ਮੋਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇ ਤਵਨ ਦੇਣਾ। ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ ਅੰਤ ਤੱਕ ਵੀ ਬਾਤचीत ਜਾਰੀ ਰੱਖੀ ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ ਗੱਲਬਾਤ ਜਾਰੀ ਰੱਖੀਏ। ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ ਜਿੱਦਾਂ ਕਿਹਾ ਜਾ ਰਿਹਾ ਕਿ WTO ਜੋ ਭਾਰਤ ਬਾਦ ਹੋ ਜਵੇ World Trade Organization ਤੋਂ। ਐ ਵੀ ਕਿਹਾ ਜਾ ਰਿਹਾ ਕਿ ਵਪਾਰ ਸਮਝੌਤੇ ਖਤਮ ਕਰ ਦਿਓ ਫ੍ਰੀ ਟ੍ਰੇਡ ਐਗਰੀਮੈਂਟ ਕੁਝ ਮੰਗਾਏ ਵੀ ਆਈਆਂ ਨੇ ਕਿ 스마트 ਮੀਟਰ ਨੂੰ ਖਤਮ ਕੀਤਾ ਜਾਏ ਨਹੀਂ ਲਗਾਏ ਜਾਣ ਇਲੈਕਟ੍ਰਿਸਿਟੀ ਐਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ ਐ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਣ ਨੂੰ ਐਚਓ ਬਾਹਰ ਰੱਖਿਆ ਜਾਵੇ ਖੇਤੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ ਰਾਜਾਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ ਮੰਗਾ ਮਨਜ਼ੂਰ ਕਰਨ ਲਈ ਵੀ ਸ਼ਾਇਦ ਉਹਦੇ ਲਈ ਕਿਸਾਨ ਨੇਤਾ ਤਿਆਰ ਨਹੀਂ ਹੋਏ ਉੱਠ ਕੇ ਚਲੇਗੇ ਮੈਂ ਅੱਜ ਵੀ ਕਹਾਂਗਾ ਵਾਪਸ ਆਓ ਬਾਤ ਚਿਤ ਜਾਰੀ ਰੱਖੀਏ ਕਿਉਂਕਿ ਗੱਲਬਾਤ ਦੇ ਰਾਹੀਂ ਮੋਦੀ ਸਰਕਾਰ ਨੇ ਜੇ ਕਤਰ ਤੋਂ ਨੌ ਸੈਨਾ ਦੇ 8 ਅਧਿਕਾਰੀਆਂ ਨੂੰ ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ ਮਰਤਯੂ ਦੰਡ ਹੋ ਗਿਆ ਸੀ ਉਹਨਾਂ ਨੂੰ ਵੀ ਸੁਰੱਖਿਤ ਹਿੰਦੁਸਤਾਨ ਲੈ ਆਏ ਆਪਰੇਸ਼ਨ ਗੰਗਾ ਚ ਅਸੀਂ ਕੋ ਯੂਕਰੇਨ ਤੋਂ 27000 ਭਾਰਤ ਦੇ ਲੋਕਾਂ ਨੂੰ ਵਾਪਸ ਲਿਆ ਅਫਗਾਨਿਸਤਾਨ ਤੋਂ ਗੁਰੂਗ੍ਰਾਂਧ ਸਾਹਿਬ ਤੋਂ ਲੈ ਕੇ ਸਿੱਖ ਪਰਿਵਾਰਾਂ ਨੂੰ ਵਾਪਸ ਲੈ ਕੇ ਆ ਸਭ ਬਾਜਿੱਦ ਜਰੀਏ ਹੀ ਹੋ ਪਾਇਆ ਅੱਜ ਵੀ ਬਾਜਿੱਦ ਦੇ ਰਾਹੀਂ ਸਾਰੀ ਸਮੱਸਿਆ ਦਾ ਹੱਲ ਨਿਕਲੇਗਾ ਮੰਗਾਂ ਮਨਜ਼ੂਰ ਹੋਣਗੀਆਂ ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ ਆ ਹਿੰਸਾ ਤੋੜਫੋੜ ਆਗਿਆ ਨਹੀਂ ਨਾ ਕਰੋ ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ ਬਾਜੀ ਦੇ ਰਾਹੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ ਜਿੰਤੇ ਤੱਕ ਤੁਸੀਂ ਗੱਲ ਹੋਰ ਪੁੱਛੀ ਕਿ ਐਮਐਸਪੀ ਐਮਐਸਪੀ ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ ਜੀ ਕਾਂਗਰਸ ਨੇ 10 ਸਾਲ ਦੇ ਵਿੱਚ ਕੁੱਲ ਮਿਲਾ ਕੇ 550000 ਕਰੋੜ ਰੁਪਏ ਦਿੱਤਾ ਕੇਵਲ 550000 ਕਰੋੜ ਰੁਪਏ ਝੋਨਾ ਤਾਨ ਦਲਹਨ ਤੇ ਤਿਲਨ ਮੋਦੀ ਸਰਕਾਰ ਨੇ 18 ਲੱਖ 39000 ਕਰੋੜ ਰੁਪਏ ਦਿੱਤਾ 10 ਸਾਲਾਂ ਚ ਹੁਣ ਦੇਖੋ ਕਾਂਗਰਸ ਨੇ 2 ਲੱਖ 84000 ਕਰੋੜ ਰੁਪਏ ਖਰਚ ਕੀਤਾ ਧਾਨ ਦੀ ਖਰੀਦ ਲਈ ਮੋਦੀ ਸਰਕਾਰ ਨੇ ਦਿੱਤਾ 12 ਲੱਖ 14000 ਕਰੋੜ ਰੁਪਏ ਕਾਂਗਰਸ ਨੇ ਝੋਨੇ ਲਈ ਦਿੱਤਾ 2 ਲੱਖ 54000 ਕਰੋੜ ਰੁਪਏ ਮੋਦੀ ਸਰਕਾਰ ਨੇ ਦਿੱਤਾ 5 ਲੱਖ 5000 ਕਰੋੜ ਰੁਪਏ ਕਾਂਗਰਸ ਨੇ ਦਲਨ ਲਈ ਦਿੱਤਾ 1936 ਕਰੋੜ ਰੁਪਏ ਮੋਦੀ ਸਰਕਾਰ ਨੇ ਦਿੱਤਾ 85908 ਕਰੋੜ ਰੁਪਏ ਕਾਂਗਰਸ ਨੇ ਤਿਲਨ ਲਈ ਦਿੱਤਾ 10261 ਕਰੋੜ ਰੁਪਏ ਮੋਦੀ ਸਰਕਾਰ ਨੇ ਦਿੱਤਾ 34055 ਕਰੋੜ ਰੁਪਏ ਯਾਨੀ ਕਿ ਕਈ ਗੁਣਾ ਜ਼ਿਆਦਾ ਦਿੱਤਾ ਐ ਹੀ ਨਹੀਂ ਐਮਐਸਪੀ ਦਾ ਸੀ ਜ਼ਿਆਦਾ ਦਿੱਤੀ ਹੀ ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਕੇ ਲਾਗਤ ਪਲੱਸ 50% ਮੁਨਾਫਾ ਕਮ ਤੋਂ ਕਮ ਸੁਨਿਸ਼ਚਿਤ ਕੀਤਾ ਅਸੀਂ ਸਵਾਮੀਨਾਥਨ ਜੀ ਨੂੰ ਤੇ ਚੌਧਰੀ ਚਰਨ ਸਿੰਘ ਜੀ ਨੂੰ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ ਸਾਰਿਆਂ ਨੂੰ ਵੱਡਾ ਅਵਾਰਡ ਐ ਹੀ ਨਹੀਂ ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ 730000 ਕਰੋੜ ਰੁਪਏ ਦਾ ਰਿਣ ਮੋਦੀ ਸਰਕਾਰ ਚ ਮਿਲਿਆ 20 ਲੱਖ ਕਰੋੜ ਰੁਪਏ ਸਾਲ ਦਾ ਕਾਂਗਰਸ ਦੇ ਟਾਈਮ ਤੇ ਬਜਟ ਸੀ 27662 ਕਰੋੜ ਰੁਪਏ ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ 125000 ਕਰੋੜ ਰੁਪਏ ਯਾਨੀ ਕਿ ਲੱਖ ਕਰੋੜ ਰੁਪਏ ਜ਼ਿਆਦਾ ਸਾਲ ਦਾ ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸਨਮਾਨ ਨੀਤੀ ਨਹੀਂ ਸੀ ਨਾ ਕਿਸਾਨਾਂ ਨੂੰ ਸਨਮਾਨ ਸੀ ਨਾ ਪੈਸਾ ਸੀ ਮੋਦੀ ਜੀ ਨੇ ਦਿੱਤਾ 11 ਕਰੋੜ ਕਿਸਾਨਾਂ ਨੂੰ 66000 ਰੁਪਏ ਸਾਲ ਦਾ ਕੁੱਲ ਮਿਲਾ ਕੇ 281000 ਕਰੋੜ ਰੁਪਏ ਕਾਂਗਰਸ ਦੇ ਟਾਈਮ ਤੇ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਨਹੀਂ ਮਿਲਦਾ ਸੀ ਮੋਦੀ ਸਰਕਾਰ ਦੇ ਫਸਲ ਬੀਮਾ ਯੋਜਨਾ ਚ 1,54,000 ਕਰੋੜ ਰੁਪਏ ਮੁਆਵਜ਼ਾ ਮਿਲਿਆ ਹੈ ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਸੀ ਮੋਦੀ ਸਰਕਾਰ ਦੇ ਟਾਈਮ ਤੇ ਲੱਖਾਂ ਕਿਸਾਨ ਜੁੜੇ ਨੇ 8,000 ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਕਿਸਾਨ ਸਿੰਚਾਈ ਯੋਜਨਾ ਚ 15,511 ਕਰੋੜ ਰੁਪਏ ਖਰਚ ਕੀਤਾ ਪੀਐਮ ਕਿਸਾਨ ਪੀਐਮ ਕੁਸਮ ਯੋਜਨਾ ਵਰਗੀ ਯੋਜਨਾ ਸੋਲਰ ਪੰਪ ਵਰਗੀਆਂ ਵੀ ਲੈ ਕੇ ਆਏ ਅਨੇਕੋ ਯੋਜਨਾਵਾਂ ਜਿਹਦੇ ਚ ਕਿਸਾਨ ਨੂੰ ਲਾਭ ਹੀ ਮਿਲਿਆ ਅਸੀਂ ਕਦੇ ਕੋਈ ਕਮੀ ਨਹੀਂ ਰੱਖੀ ਅੱਗੇ ਵੀ ਨਹੀਂ ਰੱਖਾਂਗੇ ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ ਉਹਦੇ ਵਿੱਚ ਅੰਨਦਾਤਾ ਹੈ ਕਿਸਾਨ ਹੈ ਕਿਸਾਨ ਦੀ ਭਲਾਈ ਲਈ ਪਹਿਲੇ ਵੀ ਕੰਮ ਕੀਤਾ ਅੱਗੇ ਵੀ ਕਰਾਂਗੇ ਮੈਂ ਇਤਨਾ ਹੀ ਕਵਾਂਗਾ ਕਿਸਾਨ ਨੇਤਾਵਾਂ ਨੂੰ ਆਓ ਚਰਚਾ ਜਾਰੀ ਰੱਖੀਏ ਬਹੁਤ ਵੀ ਮੰਗਾ ਸੀ ਤੁਹਾਡੀ ਮੰਨ ਲਈ ਇਹਨੇ ਕੁਝ ਰਹਿੰਦੀਆਂ ਨੇ ਉੱਤੇ ਵੀ ਚਰਚਾ ਕਰਨ ਲਈ ਅਸੀਂ ਤਿਆਰ ਹਾਂ ਰਾਹੁਲ ਗਾਂਧੀ ਉਹ ਕਹਿ ਰਹੇ ਨੇ ਸਰ ਕਿ ਅਸੀਂ ਦੇਣਗੇ ਗਾਰੰਟੀ ਸਾਹਮਣੇ ਦਿਖਾਓ ਕਾਂਗਰਸ ਦੀ ਗਾਰੰਟੀ ਪਹਿਲੇ ਵੀ ਫੇਲ ਹੋਈ ਹੁਣ ਵੀ ਹੋਏਗੀ ਕਾਂਗਰਸ ਨੇ ਕਦੇ ਵੀ ਜੋ ਕਿਹਾ ਉਹ ਨਹੀਂ ਕੀਤਾ ਹਿਮਾਚਲ ਤੇ ਕਿਹਾ ਸੀਗਾ 1500 ਰੁਪਏ ਹਰ ਮਹਿਲਾ ਨੂੰ ਹਰ ਮਹੀਨੇ ਮਿਲੇਗਾ ਕੁਝ ਨਹੀਂ ਦਿੱਤਾ ਕਾਂਗਰਸ ਨੇ ਕਿਹਾ ਸੀ 2 ਰੁਪਏ ਕਿਲੋ ਗੋਬਰ ਤੇ 100 ਰੁਪਏ ਲੀਟਰ ਦੁੱਧ ਖਰੀਦਾਂਗੇ ਨਹੀਂ ਖਰੀਦਿਆ ਕਾਂਗਰਸ ਨੇ ਕਿਹਾ ਸੀ ਜਿਹੜੇ ਬਾਗਵਾਨ ਨੇ ਉਹਨਾਂ ਨੂੰ ਮੂੰਹ ਮੰਗੇ ਦਮ ਮਿਲਣਗੇ ਨਹੀਂ ਮਿਲੇ ਕਾਂਗਰਸ ਨੇ ਕਿਹਾ ਸੀ 5 ਲੱਖ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ ਨਹੀਂ ਦਿੱਤਾ ਕਿਹੜੀ ਗਰੰਟੀ ਪੂਰੀ ਕੀਤੀ ਕਾਂਗਰਸ ਨੇ ਕੋਈ ਨਹੀਂ راہਲ ਗਾਂਧੀ ਦੀਆਂ ਗਰੰਟੀਆਂ ਸਾਰੀ ਜਗ੍ਹਾ ਫੇਲ ਹੋਈਆਂ راہਲ ਗਾਂਧੀ ਜੀ ਉਹ ਨੇਤਾ ਨੇ ਜਿਹੜੇ ਆਪਣੀ ਸਰਕਾਰ ਦੇ ਕਾਨੂੰਨ ਆਰਡੀਨੈਂਸ ਫਾੜ ਦਿੱਤਾ ਸੀ ਉਹ ਨਵਾਂ ਕਾਨੂੰਨ ਕਿੱਥੋਂ ਬਣਾਣਗੇ 60 ਸਾਲ ਇਹਨਾਂ ਦੀ ਸਰਕਾਰ ਰਹੀ ਐਮਐਸਪੀ ਦੇ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ ਅੱਜ ਵੱਡੀਆਂ ਗੱਲਾਂ ਕਰਦੇ ਨੇ ਸਰ ਟਕਰਾਓ ਵੀ ਹੋ ਰਿਹਾ ਹੈ ਕਿਸਾਨਾਂ ਦਾ ਔਰ ਪੁਲਿਸ ਦਾ ਮੈਂ ਇਤਨੇ ਹੀ ਕਹੂੰਗਾ ਮੈਂ ਇਹ ਹੀ ਕਹਾਂਗਾ ਪ੍ਰਦਰਸ਼ਨਕਾਰੀਆਂ ਨੂੰ ਟਕਰਾਵ ਦੀ ਸਥਿਤੀ ਨਾ ਕਰੋ ਬੈਰੀਕੇਡ ਇਹਦੇ ਲਈ ਲਗਾਏ ਨੇ ਕਿ ਤੁਸੀਂ ਜੋ ਪ੍ਰਦਰਸ਼ਨ ਕਰਨਾ ਹੈ ਤਾਂ ਸ਼ਾਂਤੀ ਨਾਲ ਕਰੋ ਤੋੜ-ਫੋੜ ਆਗਜਨੀ ਹਿੰਸਾ ਇਹਦੇ ਵਿੱਚ ਕਿਸੇ ਦਾ ਲਾਭ ਨਹੀਂ ਦੇਸ਼ ਦਾ ਨੁਕਸਾਨ ਹੈ ਸ਼ਾਂਤੀ ਮਹਾਤਮਾ ਗਾਂਧੀ ਨੇ ਦੁਪੂਰੀ ਦੁਨੀਆ ਨੂੰ ਦੱਸਿਆ ਕਿ ਕਿਸ ਤਰ੍ਹਾਂ ਸ਼ਾਂਤੀ ਨਾਲ ਵੀ ਪ੍ਰਦਰਸ਼ਨ ਕੀਤੇ ਜਾ ਸਕਦੇ ਨੇ ਆਪਣੀ ਮੰਗਾਂ ਮਨਾਈ ਜਾ ਸਕਦੀਆਂ ਨੇ ਆਗਜਨੀ ਤੋੜ-ਫੋੜ ਹਿੰਸਾ ਨਾ ਕਰਨ ਇਹ ਮੇਰਾ ਨਿਵੇਦਨ ਪ੍ਰਦਰਸ਼ਨਕਾਰੀਆਂ ਨੂੰ ਹੈ ਤੇ ਕਿਸਾਨ ਨੇਤਾਵਾਂ ਨੂੰ ਮੈਂ ਕਹਾਂਗਾ ਕਿ ਕਿਰਪਾ ਕਰਕੇ ਚਰਚਾ ਦਾ ਹਿੱਸਾ ਬਣੇ ਰਹੋ ਤੁਹਾਡੀਆਂ ਬਹੁਤੀਆਂ ਮੰਗਾਂ ਅਸੀਂ ਮੰਨ ਲਈਆਂ ਨੇ ਜਿਹੜੀ ਬਾਕੀ ਰਹੀਆਂ ਉਹਤੇ ਚਰਚਾ ਕਰਨ ਲਈ ਅਸੀਂ ਤਿਆਰ ਹਾਂ